ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਏਅਰ ਇੰਡੀਆ ਦੇ ਜਹਾਜ਼ਾਂ ਦੇ ਨਾਲ ਜੁੜੀਆਂ ਦੋ ਵੱਡੀਆਂ ਖਬਰਾਂ ਦੇ ਖੁਲਾਸੇ ਆ ਰਹੇ ਨੇ। ਪਿਛਲੇ ਦਿਨੀਂ ਭਾਰਤ ਦੇ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਇੱਕ ਜਹਾਜ਼ ਕ੍ਰੈਸ਼ ਹੋ ਕੇ ਡਿੱਗ ਪਿਆ ਸੀਗਾ ਤੇ 260 ਤੋਂ ਵੱਧ ਕੀਮਤੀ ਜਾਨਾਂ ਉਹਦੇ 'ਚ ਚਲੀਆਂ ਗਈਆਂ ਸੀ ਤੇ ਜਹਾਜ਼ ਡਿੱਗਣ ਦੀ ਰਿਪੋਰਟ ਦੇ ਖੁਲਾਸੇ ਸਾਹਮਣੇ ਆ ਰਹੇ ਨੇ। ਤੇ ਅੱਜ ਫਿਰ ਇੱਕ ਨਵਾਂ ਤੇ ਵੱਡਾ ਖੁਲਾਸਾ ਸਾਹਮਣੇ ਆ ਰਿਹਾ, ਜਿਹੜਾ ਪੂਰੀ ਦੁਨੀਆ ਨੂੰ ਹੈਰਾਨ ਕਰ ਰਿਹਾ ਹੈ। ਅੱਗੇ ਤੁਹਾਨੂੰ ਇਸ ਖੁਲਾਸੇ ਬਾਰੇ ਦੱਸਦੇ ਹਾਂ। ਦੂਜੀ ਖਬਰ ਏਅਰ ਇੰਡੀਆ ਦੇ ਜਹਾਜ਼ਾਂ ਨਾਲ ਜੁੜੀ ਪਿਛਲੇ ਦਿਨੀਂ ਇਹ ਆਈ ਹੈ ਕਿ ਏਅਰ ਇੰਡੀਆ ਦਾ ਇੱਕ ਜਹਾਜ਼ ਜਿਹੜਾ ਅਮਰੀਕਾ ਦੇ ਨਿਊਯਾਰਕ ਤੋਂ ਮੁੰਬਈ ਆਇਆ ਤੇ ਮੁੰਬਈ ਏਅਰਪੋਰਟ ਦੇ ਉੱਪਰ ਜਦੋਂ ਉਹ ਜਹਾਜ਼ ਉਤਰਿਆ ਤਾਂ ਉੱਥੇ ਜਹਾਜ਼ ਦਾ ਇੱਕ ਕਰੂ ਮੈਂਬਰ, ਜਹਾਜ਼ ਚਾਲਕ ਦਲ ਦਾ ਇੱਕ ਮੈਂਬਰ ਗ੍ਰਿਫਤਾਰ ਕੀਤਾ ਗਿਆ ਔਰ ਉਹ ਦੋਸ਼ੀ ਪਾਇਆ ਗਿਆ। ਦੋਸ਼ੀ ਵੀ ਵੱਡੇ ਮਸਲੇ 'ਚ ਪਾਇਆ ਗਿਆ। ਇਹ ਵੀ ਤੁਹਾਨੂੰ ਖਬਰ ਅੱਗੇ ਪੂਰੀ ਦੱਸਦੇ ਹਾਂ ਕਿ ਮਸਲਾ ਕੀ ਹੈ। ਪਹਿਲਾਂ ਪਹਿਲੀ ਖਬਰ ਤੇ ਗੱਲ ਕਰਦੇ ਹਾਂ। ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਡਿੱਗਿਆ ਸੀਗਾ, ਉਹਦੀ ਬਲੈਕ ਬਾਕਸ ਦੀ ਜਿਹੜੀ ਰਿਪੋਰਟ ਆ ਰਹੀ ਹੈ, ਉਹਦੇ ਵਿੱਚ ਨਵਾਂ ਖੁਲਾਸਾ ਪਿਛਲੇ ਦਿਨੀਂ ਹੋਇਆ ਸੀ ਕਿ ਜਹਾਜ਼ ਦਾ ਤੇਲ ਬੰਦ ਕਰ ਦਿੱਤਾ ਗਿਆ ਸੀ ਇੰਜਣਾਂ ਦਾ, ਜਿਸ ਕਾਰਨ ਉਹ ਜਹਾਜ਼ ਡਿੱਗਿਆ ਸੀ। ਪਰ ਹੁਣ ਨਵੀਂ ਗੱਲ ਇਹ ਆਈ ਹੈ, ਅਮਰੀਕਾ ਦਾ ਇੱਕ ਅਖਬਾਰ ਹੈ ਦਾ ਵਾਲ ਸਟਰੀਟ ਜਰਨਲ, ਵੱਡਾ ਅਖਬਾਰ ਹੈ, ਉਹਦੀ ਰਿਪੋਰਟ ਦੇ ਵਿੱਚ ਅੱਜ ਨਵਾਂ ਖੁਲਾਸਾ ਕੀਤਾ ਗਿਆ ਕਿ ਜਿਹੜਾ ਜਹਾਜ਼ ਦੇ ਇੰਜਣਾਂ ਦਾ ਤੇਲ ਬੰਦ ਕੀਤਾ ਗਿਆ ਸੀ, ਉਹ ਜਹਾਜ਼ ਦੇ ਚਾਲਕ ਪਾਇਲਟ ਸੁਮਿਤ ਸੱਭਰਵਾਲ ਨੇ ਬੰਦ ਕੀਤਾ ਸੀ। ਇਹ ਜਿਹੜਾ ਖੁਲਾਸਾ ਹੈ, ਇਹ ਅਮਰੀਕਾ ਦਾ ਉਹ ਅਖਬਾਰ ਉਹ ਕਰ ਰਿਹਾ, ਪਰ ਕੀ ਇਹ ਸੱਚ ਹੈ, ਇਹਦੀ ਪੁਸ਼ਟੀ ਅਸੀਂ ਨਹੀਂ ਕਰ ਸਕਦੇ, ਕਿਉਂਕਿ ਵੇਖੋ, ਜਿਹੜੀਆਂ ਜਹਾਜ਼ ਬਣਾਉਣ ਵਾਲੀਆਂ ਕੰਪਨੀਆਂ ਨੇ ਤੇ ਜਿਹੜਾ ਪੂਰਾ ਏਅਰ ਇੰਡੀਆ ਦਾ ਤਾਣਾ ਬਾਣਾ ਹੈ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਕੁਝ ਵੀ ਕਰ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਵੱਡੇ ਸਵਾਲ ਏਅਰ ਇੰਡੀਆ ਦੇ ਉੱਤੇ ਤੇ ਇਹ ਜਹਾਜ਼ ਬਣਾਉਣ ਵਾਲੀ ਜਿਹੜੀ ਕੰਪਨੀ ਆ ਬੋਇੰਗ, ਉਹਦੀ ਫੰਕਸ਼ਨਿੰਗ ਤੇ ਉੱਠੇ ਸੀ। ਔਰ ਇੱਥੋਂ ਤੱਕ ਵੀ ਤੱਥ ਸਾਹਮਣੇ ਆਏ ਸੀ ਕਿ ਜਿਹੜੀ AAIB ਹੈ, ਉਹਨੇ ਪਹਿਲਾਂ ਤੋਂ ਹੀ ਸੁਚੇਤ ਕੀਤਾ ਹੋਇਆ ਸੀ ਕਿ ਇਹਨਾਂ ਜਹਾਜ਼ਾਂ ਦੇ ਵਿੱਚ ਤੇਲ ਨਾਲ ਜੁੜਿਆ ਫਾਲਟ ਹੋ ਸਕਦਾ ਹੈ, ਇਹਨਾਂ ਦੀ ਚੈਕਿੰਗ ਕੀਤੀ ਜਾਵੇ, ਪਰ ਨਹੀਂ ਸੀ ਕੀਤੀ ਗਈ। ਔਰ ਉਸ ਤੋਂ ਬਾਅਦ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਇੰਨੀਆਂ ਵੱਡੀਆਂ ਕੰਪਨੀਆਂ ਆਪਣੇ ਤੇ ਗੱਲ ਲਿਆਉਣ ਦੀ ਬਜਾਏ ਗੱਲ ਉਹਨਾਂ ਜਹਾਨ ਤੋਂ ਜਾ ਚੁੱਕੇ ਪਾਇਲਟਾਂ ਸਿਰ ਥੋਪਣਾ ਚਾਹੁੰਦੀਆਂ। ਪਰ ਹੁਣ ਅਮਰੀਕਾ ਦਾ ਜਿਹੜਾ ਉਹ ਅਖਬਾਰ ਹੈ ਦਾ ਵਾਲ ਸਟਰੀਟ ਜਰਨਲ, ਉਹ ਇਹ ਕਹਿ ਰਿਹਾ ਕਿ ਜਿਹੜਾ ਜਹਾਜ਼ ਦਾ ਪਾਇਲਟ ਸੀ ਸੁਮਿਤ ਸੱਭਰਵਾਲ, ਜਿਹੜਾ ਸੀਨੀਅਰ ਪਾਇਲਟ ਸੀ, ਬਈ ਉਹਨੇ ਹੀ ਤੇਲ ਬੰਦ ਕੀਤਾ ਸੀ। ਤਾਂ ਉਹ ਅਖਬਾਰ ਕਿਸ ਆਧਾਰ ਤੇ ਇਹ ਗੱਲ ਕਹਿ ਰਿਹਾ? ਜਿਹੜੀ ਰਿਕਾਰਡਿੰਗ ਸਾਹਮਣੇ ਆਈ ਹੈ, ਜਦੋਂ ਜਹਾਜ਼ ਦੇ ਵਿੱਚ ਦੋਵੇਂ ਪਾਇਲਟਾਂ ਨੇ ਜਹਾਜ਼ ਡਿੱਗਣ ਤੋਂ ਪਹਿਲਾਂ ਆਪਸ 'ਚ ਜਿਹੜੀ ਗੱਲ ਕੀਤੀ ਆ ਉਹ, ਤਾਂ ਉਹਦੇ 'ਚ ਤਾਂ ਗੱਲ ਹੀ ਇੰਨੀ ਕੁ ਆਈ ਹੈ, ਇੱਕ ਪਾਇਲਟ ਦੂਜੇ ਨੂੰ ਪੁੱਛ ਰਿਹਾ ਹੈ ਕਿ ਤੁਸੀਂ ਜਹਾਜ਼ ਦਾ ਫਿਊਲ ਬੰਦ ਕਿਉਂ ਕੀਤਾ ਹੈ? ਤਾਂ ਉਹ ਅੱਗੋਂ ਇਹ ਕਹਿ ਰਿਹਾ ਕਿ ਮੈਂ ਨਹੀਂ ਕੀਤਾ। ਤਾਂ ਫਿਰ ਇਹ ਸਾਬਤ ਕਿਵੇਂ ਹੋ ਗਿਆ ਵੀ ਉਹਨੇ ਹੀ ਕੀਤਾ ਸੀ? ਅਸਲ ਦੇ ਵਿੱਚ ਜਿਹੜੀ ਜਹਾਜ਼ ਬਣਾਉਣ ਵਾਲੀ ਕੰਪਨੀ ਬੋਇੰਗ ਆ, ਉਹ ਵੀ ਅਮਰੀਕਾ ਦੀ ਹੈ ਤੇ ਇਸ ਕੰਪਨੀ ਦੇ ਉੱਪਰ ਪਹਿਲਾਂ ਵੀ ਕਈ ਸਵਾਲ ਉੱਠੇ ਨੇ, ਹੁਣ ਵੀ ਉੱਠੇ। ਤਾਂ ਉਹ ਕੰਪਨੀਆਂ ਇੰਨੀਆਂ ਤਾਕਤਵਰ ਨੇ, ਉਹ ਆਪਣੇ ਆਪ ਨੂੰ ਬਚਾਉਣ ਲਈ ਕੋਈ ਵੀ ਕਹਾਣੀ ਘੜ ਸਕਦੀਆਂ ਨੇ। ਕਿੰਨੇ ਵੀ ਚੈਨਲ, ਕਿੰਨੇ ਵੀ ਅਖਬਾਰ, ਕਿੰਨੇ ਵੀ ਅਦਾਰੇ, ਸਭ ਕੁਝ ਖਰੀਦਣ ਦੀ ਸਮਰੱਥਾ ਉਹ ਰੱਖਦੀਆਂ ਨੇ, ਪਰ ਜਿਹਦੀ ਜ਼ਮੀਰ ਜਾਗਦੀ ਹੋਵੇ, ਉਹਨੂੰ ਦੁਨੀਆ ਦੀ ਕੋਈ ਤਾਕਤ ਖਰੀਦ ਨਹੀਂ ਸਕਦੀ। ਸੋ ਇਹ ਜਿਹੜੀ ਰਿਪੋਰਟ ਆਈ ਹੈ, ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ? ਦੇਖੋ, ਜਹਾਜ਼ ਦੇ ਵਿੱਚ ਜਿਹੜੇ ਦੋਵੇਂ ਪਾਇਲਟ ਸੀ, ਜਦੋਂ ਉਹਨਾਂ ਦੀ ਉਸ ਦਿਨ ਦੀ ਮੈਡੀਕਲ ਰਿਪੋਰਟ ਕਹਿੰਦੀ ਹੈ ਕਿ ਉਹ ਸਰੀਰਕ ਤੇ ਦਿਮਾਗੀ ਤੌਰ ਤੇ ਫਿੱਟ ਸੀ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ, ਫਿਰ ਮਰਨਾ ਕੌਣ ਚਾਹੁੰਦਾ ਭਾਈ? ਜਹਾਜ਼ ਦਾ ਪਾਇਲਟ ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਬਹੁਤ ਵੱਡਾ ਰੁਤਬਾ ਤੇ ਬਹੁਤ ਮੋਟੀ ਇਨਕਮ ਵਾਲੀ ਜੌਬ ਹੈ ਜਹਾਜ਼ ਦਾ ਪਾਇਲਟ ਹੋਣਾ। ਤਾਂ ਇਸ ਸਥਿਤੀ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਮਰੇਗਾ ਕਿਉਂ ਤੇ ਇੰਨੇ ਸੈਂਕੜੇ ਲੋਕਾਂ ਨੂੰ ਨਾਲ ਮਾਰੇਗਾ ਕਿਉਂ? ਇਹ ਵੱਡੇ ਸਵਾਲ ਨੇ। ਹੁਣ ਕੋਈ ਇਹ ਕਹਿ ਸਕਦਾ ਹੈ ਕਿ ਪਹਿਲਾਂ ਵੀ ਇਦਾਂ ਦੇ ਹਾਦਸੇ ਹੋਏ ਜਿਹੜੇ ਪਾਇਲਟਾਂ ਨੇ ਖੁਦ ਕੀਤੇ, ਪਰ ਉਹਨਾਂ ਦੇ ਵਿੱਚ ਕਾਰਨ ਵੀ ਸਾਹਮਣੇ ਆਏ ਵੀ ਪਾਇਲਟ ਨੂੰ ਆਹ ਚੱਕਰ ਸੀ, ਇਸ ਕਰਕੇ ਉਹਨੇ ਜਹਾਜ਼ ਡੇਗਿਆ, ਪਰ ਇੱਥੇ ਇਹੋ ਜਿਹਾ ਕੋਈ ਕਾਰਨ ਸਾਹਮਣੇ ਆਇਆ ਹੀ ਨਹੀਂ। ਸੋ ਇਹ ਜਿਹੜੀ ਅਮਰੀਕਾ ਦੇ ਅਖਬਾਰ ਦੀ ਇਹ ਰਿਪੋਰਟ ਹੈ, ਮੇਰੀ ਬੁੱਧੀ, ਮੇਰਾ ਵਿਵੇਕ, ਮੇਰਾ ਤਰਕ ਇਹਨੂੰ ਬਹੁਤੀ ਅਹਿਮੀਅਤ ਨਹੀਂ ਦੇ ਸਕਦਾ। ਤੁਸੀਂ ਕੀ ਸਮਝਦੇ ਹੋ? ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਮੈਨੂੰ ਪਤਾ ਹੈ ਕਿ ਏਅਰ ਇੰਡੀਆ, ਜਿਹੜਾ ਕਿ ਸਰਕਾਰ ਦਾ ਇੱਕ ਅਦਾਰਾ ਹੈ, ਉਹ ਆਪਣੀਆਂ ਖਾਮੀਆਂ, ਆਪਣੇ ਨੁਕਸ ਬਚਾਉਣ ਲਈ ਗੱਲ ਦੂਜੇ ਤੇ ਪਾ ਸਕਦਾ, ਕਿਉਂਕਿ ਉਹ ਦੋਨੋਂ ਪਾਇਲਟ ਕਿਹੜਾ ਧਰਤੀ ਤੇ ਰਹੇ ਨੇ, ਉਹ ਤਾਂ ਜਾ ਚੁੱਕੇ ਨੇ, ਉਹਨਾਂ ਨੇ ਕਿਹੜਾ ਆ ਕੇ ਕੋਈ ਗਵਾਹੀ ਦੇਣੀ ਹੈ। ਚਲੋ ਉਹਨਾਂ ਦੇ ਸਿਰ ਥੱਪ ਦਿਓ। ਹੁਣ ਪਿਛਲੇ ਦਿਨ ਜਦੋਂ ਇਹ ਹਾਦਸਾ ਹੋਇਆ ਸੀ ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕੀ ਕਿਹਾ ਸੀ?
ਬੇਸ਼ਰਮੀ ਭਰਿਆ ਬਿਆਨ ਦਿੱਤਾ ਸੀ। ਗ੍ਰਹਿ ਮੰਤਰੀ ਨੂੰ ਜਦੋਂ ਕਿਹਾ ਵੀ ਇਹ ਹਾਦਸਾ ਇੰਨਾ ਵੱਡਾ ਹੋ ਗਿਆ, ਏਅਰ ਇੰਡੀਆ ਦੇ ਜਹਾਜ਼ ਇਸ ਹਾਲਤ 'ਚ ਕਿਉਂ ਨੇ, ਤਾਂ ਉਹਨੇ ਕਿਹਾ, ਕਹਿੰਦਾ, "देखिए, हादसे को कोई रोक नहीं सकता, हादसा जो होना है वो तो होना ही है।" ਉਹਦਾ ਮਤਲਬ ਕੀ ਸੀ ਵੀ ਜਿਹੜਾ ਹਾਦਸਾ ਹੋਣਾ ਹੁੰਦਾ ਉਹਨੂੰ ਕੋਈ ਰੋਕ ਨਹੀਂ ਸਕਦਾ। ਫਿਰ ਅਸੀਂ ਪੁੱਛਣਾ ਚਾਹੁੰਦੇ ਹਾਂ, ਫਿਰ ਤੁਸੀਂ ਇੰਨੇ ਸਾਰੇ ਟ੍ਰੈਫਿਕ ਨਿਯਮ ਕਿਉਂ ਬਣਾਏ? ਤੁਸੀਂ ਇੰਨੇ ਚਲਾਨ ਕਿਉਂ ਕੱਟਦੇ ਹੋ ਲੋਕਾਂ ਦੇ? ਤੇਰੇ ਕੋਲ ਹੈਲਮਟ ਹੈ ਨਹੀਂ, ਤੂੰ ਲਾਲ ਬੱਤੀ ਕ੍ਰਾਸ ਕਿਉਂ ਕੀਤੀ ਹੈ? ਇਹ ਸਾਰਾ ਕੁਝ ਫਿਰ ਕਾਹਦੇ ਲਈ ਹੈ? ਜੇ ਹਾਦਸਾ ਹੋਣਾ ਤਾਂ ਫਿਰ ਹੋਣਾ ਹੀ ਹੋਣਾ। ਤਾਂ ਫਿਰ 10 ਸਾਲ ਤੋਂ ਉੱਪਰ ਦੀ ਗੱਡੀ ਦਿੱਲੀ 'ਚ ਕਿਉਂ ਨਹੀਂ ਚੱਲਣ ਦਿੰਦੇ? ਹੁਣ ਜਿਹੜਾ ਇਹ ਜਹਾਜ਼ ਡਿੱਗਿਆ, ਇਹ 10 ਸਾਲ ਤੋਂ ਵੱਧ ਪੁਰਾਣਾ ਜਹਾਜ਼ ਸੀਗਾ। ਜੇਕਰ ਧਰਤੀ ਤੇ ਚੱਲਣ ਵਾਲੀ ਕੋਈ ਕਾਰ ਗੱਡੀ ਨੂੰ 10 ਸਾਲ ਤੋਂ ਵੱਧ ਨਹੀਂ ਚੱਲਣ ਦੇ ਰਹੇ ਦਿੱਲੀ ਦੇ ਵਿੱਚ, ਤਾਂ ਫਿਰ ਜਹਾਜ਼ ਵੀ ਬੰਦ ਹੋਣੇ ਚਾਹੀਦੇ ਨੇ। ਉਹਨਾਂ ਦਾ ਕੰਮ ਤਾਂ ਉਸ ਤੋਂ ਵੱਧ ਰਿਸਕੀ ਤੇ ਵੱਡਾ ਹੈ, ਪਰ ਕਿਉਂਕਿ ਉਹ ਮਹਿੰਗੀਆਂ ਕੰਪਨੀਆਂ ਦੇ ਮਹਿੰਗੇ ਜਹਾਜ਼ ਨੇ, ਇਸ ਕਰਕੇ ਉਹਨਾਂ ਨੂੰ ਚੱਲਣ ਦਿੱਤਾ ਜਾਂਦਾ ਹੈ। ਪਰ ਇਹ ਦੋਗਲੀ ਨੀਤੀ ਹੈ। ਜੇਕਰ ਕੋਈ ਕਾਰ ਵਾਲਾ ਦਿੱਲੀ 'ਚ ਇਹ ਕਹਵੇ ਕਿ ਮੈਂ ਤਾਂ ਕਾਰ ਦਾ ਸਰਵਿਸ ਕੰਮ ਟਾਈਮ ਟੂ ਟਾਈਮ ਕਰਾ ਕੇ ਰੱਖਦਾ, ਇਸ ਕਰਕੇ ਮੇਰੀ ਗੱਡੀ ਤੇ ਚੱਲਣ ਦਿਓ, ਨਹੀਂ ਚੱਲਣ ਦੇਣਗੇ। ਫਿਰ ਜਹਾਜ਼ਾਂ ਤੇ ਇਹ ਰੂਲ ਲਾਗੂ ਕਿਉਂ ਨਹੀਂ? ਹੁਣ ਜਿਹੜੀ ਦੂਜੀ ਖਬਰ ਹੈ, ਦੂਜੀ ਖਬਰ ਆ ਰਹੀ ਹੈ ਕਿ ਨਿਊਯਾਰਕ ਤੋਂ ਇੱਕ ਜਹਾਜ਼ ਮੁੰਬਈ ਆਇਆ। ਪਿਛਲੇ ਦਿਨਾਂ ਤੋਂ ਇਹ ਖਬਰ ਮੀਡੀਆ ਦੇ ਵਿੱਚ ਛਾਈ ਹੋਈ ਹੈ ਤੇ ਉਸ ਜਹਾਜ਼ ਦਾ ਇੱਕ ਚਾਲਕ ਦਲ ਦਾ ਮੈਂਬਰ, ਕਰੂ ਮੈਂਬਰ, ਉਹ ਸਮਗਲਿੰਗ ਦਾ ਦੋਸ਼ੀ ਪਾਇਆ ਗਿਆ ਤੇ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਨਿਕਲਿਆ ਕੀ? ਉਹਦੇ ਕੋਲੋਂ ਅਮਰੀਕਾ ਦੇ ਵਿੱਚੋਂ ਲਿਆਂਦਾ 1 ਕਿਲੋ 373 ਗ੍ਰਾਮ ਸੋਨਾ, ਜਿਹੜਾ ਕਿ ਉਹ ਆਪਣੇ ਸਰੀਰ ਦੇ ਨਾਲ ਬੰਨ੍ਹ ਬੁੰਨ੍ਹ ਕੇ ਲੈ ਕੇ ਆਇਆ ਸੀ, ਉਹ ਨਿਕਲਿਆ। ਹੁਣ ਤੁਸੀਂ ਦੱਸੋ, ਯਕੀਨ ਕਿਹਦੇ ਤੇ ਕਰੋਗੇ? ਜਦੋਂ ਵਾੜ ਖੇਤ ਨੂੰ ਖਾਣ ਲੱਗੇ, ਜਦੋਂ ਕੁੱਤੀ ਚੋਰਾਂ ਨਾਲ ਰਲੇ, ਇਹਨਾਂ ਕਰੂ ਮੈਂਬਰਾਂ ਨੇ, ਇਹਨਾਂ ਚਾਲਕ ਦਲ ਦੇ ਜਹਾਜ਼ ਵਾਲਿਆਂ ਨੇ ਤਾਂ ਬਾਕੀਆਂ ਨੂੰ ਚੈੱਕ ਕਰਨਾ ਹੈ, ਰੋਕਣਾ ਹੈ, ਸਮਝਾਉਣਾ ਹੈ, ਤੇ ਜੇ ਉਹ ਆਪ ਵੀ ਐਦਾਂ ਕਰਨ ਲੱਗਣ ਤਾਂ ਫੇਰ ਕੀ ਹੋ ਸਕਦਾ ਹੈ? ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ। ਮਿੱਤਰ ਪਿਆਰਿਓ, ਪਿਛਲੇ ਦਿਨੀਂ ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਡਿੱਗਾ, ਸੱਚਮੁੱਚ ਦਰਦਨਾਕ ਹਾਦਸਾ ਸੀ। ਉਹਦੀ ਜਾਂਚ ਤਹਿ ਤੱਕ ਹੋਣੀ ਚਾਹੀਦੀ ਹੈ। ਫਾਲਟ ਕਿੱਥੇ ਸੀ? ਹੁਣ ਹੋ ਸਕਦਾ ਫਾਲਟ ਜਹਾਜ਼ ਦੇ ਵਿੱਚ ਕੰਪਨੀ ਦੀ ਫੰਕਸ਼ਨਿੰਗ 'ਚ ਹੋਵੇ, ਜਿਵੇਂ ਕਿ ਇਸ ਤਰ੍ਹਾਂ ਦੀ ਬਹੁਤ ਗੱਲਾਂ ਆ ਰਹੀਆਂ ਚੁਫੇਰਿਓਂ ਕਿ ਇਸ ਕੰਪਨੀ ਦੇ ਜਹਾਜ਼ਾਂ 'ਚ ਫਾਲਟ ਪਾਇਆ ਜਾਂਦਾ ਹੈ।
ਇਹ ਗੱਲਾਂ ਆ ਰਹੀਆਂ ਨੇ। ਦੂਜੇ ਪਾਸੇ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਏਅਰ ਇੰਡੀਆ ਤੇ ਜਹਾਜ਼ ਬਣਾਉਣ ਵਾਲੀ ਕੰਪਨੀ ਦੋਵੇਂ ਆਪਣੇ ਆਪ ਨੂੰ ਬਚਾਉਣ ਦੇ ਲਈ ਪਾਇਲਟਾਂ ਦੇ ਸਰ ਸਭ ਕੁਝ ਥੋਪਣਾ ਚਾਹੁੰਦੇ ਨੇ। ਤੇ ਜਿਹੜਾ ਗੋਦੀ ਮੀਡੀਆ, ਜਿਹੜਾ ਵਿਕਾਊ ਮੀਡੀਆ, ਉਹਨੂੰ ਬੁਰਕੀ ਪਾ ਕੇ ਉਹਦੇ ਤੋਂ ਜੋ ਮਰਜ਼ੀ ਭੌਂਕਣ ਲਾਇਆ ਜਾ ਸਕਦਾ ਹੈ। ਉਹ ਤਾਂ ਪਾਲਤੂ ਕੁੱਤਿਆਂ ਨਾਲੋਂ ਵੀ ਭੈੜਾ ਹੈ। ਮੇਰੇ ਖਿਆਲ ਦੇ ਨਾਲ ਪਾਲਤੂ ਕੁੱਤਾ ਵੀ ਇੱਕ ਲਿਮਟ 'ਚ ਰਹਿ ਕੇ ਚਮਚਾਗਿਰੀ ਕਰਦਾ, ਪਰ ਵਿਕਾਊ ਮੀਡੀਆ ਪਾਲਤੂ ਕੁੱਤੇ ਨਾਲੋਂ ਵੀ ਕਿਤੇ ਭੈੜੀ ਹਾਲਤ ਚਲਾ ਜਾਂਦਾ। ਇਹਨੂੰ ਬੁਰਕੀ ਸੱਟ ਕੇ ਜੋ ਮਰਜ਼ੀ ਇਹਦੇ ਤੋਂ ਬੁਲਵਾਇਆ ਜਾ ਸਕਦਾ ਹੈ। ਮਤਲਬ ਇਹਨੂੰ ਪੈਸੇ ਦੇ ਕੇ ਕਿਸੇ ਦੀ ਪੱਗ ਲੁਹਾਈ ਵੀ ਜਾ ਸਕਦੀ ਹੈ ਤੇ ਦੂਜੇ ਦਿਨ ਜੇ ਦੂਜਾ ਪੈਸੇ ਦੇ ਦੇ ਤੇ ਉਹੀ ਪੱਗ ਇਹ ਉਹਦੇ ਸਿਰ ਤੇ ਰੱਖ ਵੀ ਸਕਦੇ ਨੇ। ਇਹਨਾਂ ਦੀ ਆਹ ਸਥਿਤੀ ਹੈ। ਸੋ ਵਿਕਾਊ ਮੀਡੀਆ ਖਤਰਨਾਕ ਹੈ। ਇਹਦੀ ਰਿਪੋਰਟਿੰਗ ਨੂੰ ਸਮਝਣਾ, ਬਚ ਕੇ ਰਹਿਣਾ ਚਾਹੀਦਾ ਹੈ। ਤਾਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਦੇ ਮੁੱਠੀ ਦੇ ਵਿੱਚ ਮੀਡੀਆ ਆ ਜਾਂਦਾ ਹੈ। ਜਦੋਂ ਵੀ ਉਹ ਚਾਹਣ ਤੇ ਜਿਵੇਂ ਵੀ ਉਹ ਚਾਹਣ, ਉਹ ਸਭ ਕੁਝ ਆਪਣੇ ਮੁਤਾਬਕ ਮੈਨੇਜ ਕਰ ਲੈਂਦੇ ਨੇ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਮੇਂ ਸਿਰ ਸਹੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਬਹੁਤ ਮਿਹਰਬਾਨੀ, ਸ਼ੁਕਰੀਆ।